ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ 'ਤੇ ਬੈਠਿਆਂ ਅੱਜ 44 ਦਿਨ ਹੋ ਗਏ। ਲਗਾਤਾਰ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ, ਉਹ ਸਿਹਤ ਵਿਗੜ ਰਹੀ ਹੈ। ਬੀਤੇ ਦਿਨੀ ਤਾਂ ਜਗਜੀਤ ਸਿੰਘ ਡੱਲੇਵਾਲ ਸਾਹਿਬ ਹੋਰੀ ਬੇਹੋਸ਼ ਹੋ ਗਏ ਸੀ ਤੇ ਲੰਮੇ ਟਾਈਮ ਬਾਅਦ ਉਹਨਾਂ ਦੇ ਸਾਹ ਦੇ ਵਿੱਚ ਆ ਕੇ ਸਾਹ ਰਲਿਆ। ਜਿੱਥੇ ਇੱਕ ਪਾਸੇ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਵਿਗੜ ਰਹੀ ਹੈ, ਉੱਥੇ ਹੀ ਨਾਲੋਂ ਨਾਲ ਸਿਹਤ Punjab ਸਰਕਾਰ ਤੇ BJP ਸਰਕਾਰ ਦੀ ਵੀ ਵਿਗੜ ਰਹੀ ਆ। ਜੇਕਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਤਾਂ ਇਸ ਗੱਲ ਦੀ ਜਿਹੜੀ ਚਿੰਤਾ ਉਹ ਦੋਨੋਂ ਹੀ ਸਰਕਾਰਾਂ ਨੂੰ ਜ਼ਰੂਰ ਮੈਨੂੰ ਲੱਗਦਾ ਕਿ ਹੋਊਗੀ। ਇਸੇ ਕਰਕੇ ਅੱਜ ਕਹਿੰਦੇ ਕਿ BJP ਦਾ ਜਿਹੜਾ ਕਿਸਾਨ ਵਿੰਗ ਹੈ, ਉਹ ਕਿਸਾਨ ਵਿੰਗ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਨੂੰ ਮਿਲੂਗਾ ਤੇ ਮਿਲ ਕੇ ਅਪੀਲ ਕਰੂਗਾ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਜਿਹੜਾ ਮਰਨ ਵਰਤ ਹੈ, ਉਹ ਮਰਨ ਵਰਤ ਤੁੜਵਾਇਆ ਜਾਵੇ। ਪਰ ਦੂਜੇ ਪਾਸੇ ਜਿਹੜੀਆਂ ਕਿਸਾਨ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਨੇ, ਉਹ ਭਾਵੇਂ SKM non political ਹੋਵੇ ਜਿਹੜਾ ਖਨੌਰੀ ਬਾਰਡਰ ਬੈਠਾ, ਜਾਂ ਫਿਰ KMM ਹੋਵੇ ਜਿਹਦੇ 'ਚ 10 ਜਥੇਬੰਦੀਆਂ ਨੇ ਜਿਹੜਾ ਸ਼ੰਭੂ ਆ ਕੇ ਲੜਾਈ ਲੜ ਰਿਹਾ, ਜਿਹਦੀ ਅਗਵਾਈ ਸਰਵਣ ਸਿੰਘ ਪੰਧੇਰ ਹੋਰਾਂ ਕੋਲੇ ਹੈ। ਇਹ ਦੋਨੋਂ ਫੋਰਮ ਕਹਿੰਦੇ ਨੇ ਕਿ ਕਿਸੇ ਵੀ ਹਾਲਤ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਆਪਣਾ ਮਰਨ ਵਰਤ ਨਹੀਂ ਤੋੜਨਗੇ। ਉਹ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਸ਼ਹੀਦ ਹੋ ਜਾਂਦੇ ਨੇ, ਆਪਣੀ ਜਾਨ ਦੇ ਜਾਂਦੇ ਨੇ, ਉਹ ਇਸ ਅੰਦੋਲਨ ਦੇ ਲੇਖੇ ਉਹਨਾਂ ਦੀ ਜਿੰਦ ਲੱਗ ਜਾਂਦੀ ਹੈ, ਤਾਂ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਮ੍ਰਿਤਕ ਦੇਹ ਹੋਊਗੀ ਉਹਦਾ ਸੰਸਕਾਰ ਨਹੀਂ ਕੀਤਾ ਜਾਊਗਾ, ਉਸ ਨੂੰ ਅੰਦੋਲਨ ਦੇ ਵਿੱਚ ਹੀ ਰੱਖਿਆ ਜਾਊਗਾ ਤੇ ਜਿਹੜੇ ਸਾਡੇ ਅਗਲੇ ਕਿਸਾਨ ਆਗੂ ਹੋਣਗੇ ਉਹ ਕਿਸਾਨ ਆਗੂ ਮਰਨ ਵਰਤ 'ਤੇ ਬੈਠਣਗੇ। ਯਾਨੀ ਕਿ ਜੇਕਰ ਕੋਈ ਅਣਹੋਣੀ ਵਾਪਰ ਜਾਂਦੀ ਹੈ ਤਾਂ ਉਸ ਅਣਹੋਣੀ ਤੋਂ ਬਾਅਦ ਵੀ ਕਿਸਾਨ ਆਗੂ ਕਹਿੰਦੇ ਕਿ ਅਸੀਂ ਪਿੱਛੇ ਨਹੀਂ ਹਟਣਾ। ਇੱਕ ਲੜੀਵਾਰ ਸਿਲਸਿਲਾ ਹੋਊਗਾ ਜਿਹੜਾ ਸਿਲਸਿਲਾ ਲਗਾਤਾਰ ਮਰਨ ਵਰਤ ਦਾ ਚੱਲੂਗਾ। ਪਰ ਦੂਜੇ ਪਾਸੇ ਆਪਾਂ ਲਗਾਤਾਰ ਦੇਖ ਰਹੇ ਹਾਂ ਕਿ ਸੁਪਰੀਮ ਕੋਰਟ ਜਿਸ ਤਰੀਕੇ ਦੇ ਨਾਲ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਆ ਰਹੀ ਹੈ ਜਾਂ ਸੁਪਰੀਮ ਕੋਰਟ ਦੀ ਇੱਕ ਡਾਇਰੈਕਸ਼ਨ Punjab ਸਰਕਾਰ ਨੂੰ ਵੀ ਹੈਗੀ। ਹਾਲਾਂਕਿ Punjab ਸਰਕਾਰ ਤੇ Punjab ਵੱਲੋਂ ਲਗਾਤਾਰ ਜਿਹੜੇ ਅਧਿਕਾਰੀ ਨੇ ਜਾਂ ਉਹ ਅਧਿਕਾਰੀ ਲਗਾਤਾਰ ਜਿਹੜਾ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਸੰਪਰਕ ਦੇ ਵਿੱਚ ਨੇ, ਹਰ ਰੋਜ਼ ਨਿੱਤ ਦਿਨ ਉੱਥੇ ਜਾਂਦੇ ਨੇ, ਗੱਲਬਾਤ ਹੁੰਦੀ ਹੈ। ਬੀਤੇ ਦਿਨੀ ਜਿਹੜੀ ਉਹ ਹਾਈ ਪਾਵਰ ਕਮੇਟੀ ਬਣਾਈ ਗਈ ਸੀ, ਉਸ ਕਮੇਟੀ ਦੇ ਜਿਹੜੇ ਅਧਿਕਾਰੀ ਸੀ ਉਹਨਾਂ ਨੇ ਵੀ ਆ ਕੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਗੱਲਬਾਤ ਕੀਤੀ। ਪਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਲਗਾਤਾਰ ਥੱਲੇ ਗਿਰ ਰਹੀ ਹੈ। ਕੇਂਦਰ ਸਰਕਾਰ ਵੱਲੋਂ ਫਿਲਹਾਲ ਹੁਣ ਤੱਕ ਜਾਂ ਅਜੇ ਤੱਕ ਕਿਸੇ ਤਰੀਕੇ ਦੀ ਗੱਲਬਾਤ ਦਾ ਕੋਈ ਆਫੀਸ਼ੀਅਲ ਸੱਦਾ ਨਹੀਂ ਹੈਗਾ। ਜਿੱਥੇ Election ਤੋਂ ਪਹਿਲਾਂ Lok Sabha ਦੀ Election ਸੀ ਜਿਹੜੀ, ਉਸ ਤੋਂ ਪਹਿਲਾਂ ਜਿਹੜਾ ਇੱਕ ਡੈਡਲੌਕ ਬਣਿਆ ਹੋਇਆ ਸੀ, ਉਹ ਡੈਡਲੌਕ ਹੁਣ ਤੱਕ ਬਣਿਆ ਹੋਇਆ। ਜਿਹੜੀਆਂ ਮੀਟਿੰਗਾਂ ਚੰਡੀਗੜ੍ਹ ਦੇ ਵਿੱਚ ਹੋ ਲਈਆਂ, ਬਸ ਉਹਨਾਂ ਮੀਟਿੰਗਾਂ ਤੱਕ ਹੀ ਗੱਲ ਸੀਮਤ ਹੈ। ਉਸ ਤੋਂ ਬਾਅਦ ਕਦੇ ਵੀ ਟੇਬਲ ਟਾਕ ਦੇ ਉੱਪਰ ਇਹ ਮਸਲਾ ਸਰਕਾਰ ਤੇ ਕਿਸਾਨ ਆਗੂਆਂ ਵੱਲੋਂ ਮੁੜ ਕੇ ਵਿਚਾਰਿਆ ਹੀ ਨਹੀਂ ਗਿਆ। ਕਿਸਾਨ ਆਗੂਆਂ ਨੇ ਤਾਂ ਵਿਚਾਰਨਾ ਕੀ ਸੀ, ਕਿਉਂਕਿ ਸਰਕਾਰ ਵੱਲੋਂ ਜਿਹੜਾ ਕੋਈ ਸੱਦਾ ਹੀ ਨਹੀਂ ਆਇਆ। ਜਦੋਂ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਹੋਰਾਂ ਦੀ ਸਿਹਤ ਗਿਰ ਰਹੀ ਆ, ਤਾਂ ਦੂਜੇ ਪਾਸੇ BJP ਕਹਿ ਰਹੀ ਹੈ, BJP ਦਾ ਜਿਹੜਾ ਕਿਸਾਨ ਵਿੰਗ, ਜਿਵੇਂ ਮੈਂ ਦੱਸਿਆ ਕਿ ਗਿਆਨੀ ਰਘਵੀਰ ਸਿੰਘ ਹੋਰਾਂ ਨਾਲ ਮੁਲਾਕਾਤ ਕਰੂਗਾ, ਉਹ ਕਹਿ ਰਹੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਹੋਰ ਮਰਨ ਵਰਤ ਛੱਡਣ। ਪਰ ਇਸ ਸਭ ਕਾਸੇ ਦੇ ਵਿਚਾਲੇ ਲਗਾਤਾਰ ਕਿਸਾਨ ਆਗੂ ਜਿਹੜੇ ਹੈਗੇ ਨੇ ਮੋਰਚੇ ਲੀਡ ਕਰ ਰਹੇ ਨੇ, ਉਹ ਆਪਣੇ ਨਵੇਂ ਪ੍ਰੋਗਰਾਮ ਦੇਖ ਰਹੇ ਨੇ। ਸਰਵਣ ਸਿੰਘ ਪੰਧੇਰ ਹੋਰਾਂ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ ਕਿਹੜੇ ਜਿਹੜੇ ਪ੍ਰੋਗਰਾਮ ਨੇ ਉਹ ਪ੍ਰੋਗਰਾਮ ਕੀਤੇ ਜਾਣਗੇ। ਤੁਸੀਂ ਵੀ ਸੁਣੋ ਸਰਵਣ ਸਿੰਘ ਪੰਧੇਰ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਸ਼ੰਭੂ ਤੋਂ ਬੋਲ ਰਿਹਾ ਜੀ। ਤੁਹਾਨੂੰ ਪਤਾ ਵਾ ਤੀਜਾ ਲਾਈਵ ਕਰਨ ਲੱਗਾ, ਸ਼ਾਇਦ ਇਹ ਵੀ ਨਾ ਪੂਰਾ ਚੱਲੇ ਕਿਉਂਕਿ ਨੈਟਵਰਕ ਤੇ ਹੀ ਸਰਕਾਰ ਰਹਿੰਦੀ ਹੈਗੀ ਆ। ਸੋ ਮੈਂ ਤੁਹਾਨੂੰ ਤਿੰਨ ਕੁ ਐਲਾਨ ਦੱਸਣੇ। ਇੱਕ ਤਾਂ 26 ਜਨਵਰੀ ਦਾ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਨੇ ਐਲਾਨ ਕੀਤਾ ਹੈਗਾ ਵਾ ਵੀ ਪੂਰੇ ਭਾਰਤ ਦੇ ਪਿੰਡਾਂ ਦੇ ਟਰੈਕਟਰ ਸੜਕਾਂ ਤੇ ਆਉਣਾ ਚਾਹੀਦੀ। ਜੇ ਐਮਐਸਪੀ ਗਰੰਟੀ ਕਾਨੂੰਨ ਲੈਣਾ ਚਾਹੁੰਦੇ ਜੀ, ਜੇ ਚਾਹੁੰਦੇ ਜੇ ਦੇਸ਼ ਦੇ ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਹੋਵੇ, ਜੇ ਚਾਹੁੰਦੇ ਜੇ ਮਜ਼ਦੂਰਾਂ ਦੀ 200 ਦਿਨ ਨਰੇਗਾ ਚੰਗੀ ਦਿਹਾੜੀ ਹੋਵੇ, ਜੇ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਲਾਗੂ ਹੋਵੇ, ਤਾਂ ਭਾਈ ਇਹ ਲੱਖਾਂ ਟਰੈਕਟਰ ਅੱਜ ਤੋਂ ਤੇਲ ਤਾਲ ਦਾ ਪ੍ਰਬੰਧ ਕਰ ਲਓ ਬਾਈ, ਸੜਕਾਂ ਤੇ ਚਾਹੀਦੇ ਆ। ਜਿਹੜੇ ਕਹਿੰਦੇ ਨਾ Modi ਸਰਕਾਰ ਪਾਲਿਸੀ ਵਾਪਸ ਨਹੀਂ ਲੈਂਦੀ, ਇਹ ਦੇਸ਼ ਸੜਕਾਂ ਤੇ ਆ ਜੇ, ਪਾਲਿਸੀ ਵਾਪਸ ਕਰਵਾ ਦਿਆਂਗੇ। ਐ ਨਹੀਂ ਹੈਗੀ ਵੀ ਸਰਕਾਰ ਦਬਾਅ ਚ ਆ ਕੇ ਚੀਜ਼ਾਂ ਨੂੰ ਨਾ ਮੰਨੂਗੀ। ਜਿਵੇਂ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀ, Bhagwant Mann ਸਰਕਾਰ ਨੇ ਕਿਉਂ ਖੇਤੀ ਵਾਲਾ ਖਲੜਾ ਜਿਹੜਾ ਨਵਾਂ ਆਇਆ ਵਾਪਸ ਲੈਣ ਦਾ ਫੈਸਲਾ ਕੀਤਾ। ਭਾਵੇਂ ਆਮ ਆਦਮੀ ਪਾਰਟੀ ਗਲੋਬਲਾਈਜੇਸ਼ਨ ਦੀਆਂ ਨੀਤੀਆਂ ਤੋਂ ਪਿੱਛੇ ਨਹੀਂ ਹਟੀ, ਲੋਕਾਂ ਦਾ ਦਬਾਅ ਤੇ ਪ੍ਰੈਸ਼ਰ ਆ। ਦੂਸਰੀ ਬੇਨਤੀ ਆ, ਜਿਹੜਾ 13 ਨੂੰ ਲੋਹੜੀ ਦਾ ਪ੍ਰੋਗਰਾਮ ਆ, ਉਦਣ ਨਵੇਂ ਖੇਤੀ ਦਾ ਜਿਹੜਾ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਕਾਨੂੰਨ ਲਿਆਂਦਾ, ਉਹਦੀਆਂ ਕਾਪੀਆਂ ਸਾੜਨੀਆਂ। ਹਰੇਕ ਪਿੰਡ ਦੇ ਵਿੱਚ ਜਿੰਨੀਆਂ ਸਾਡੀਆਂ ਮਾਵਾਂ ਭੈਣਾਂ ਵਾਂ, ਸਾਰੇ ਪਾਥੀਆਂ ਇਕੱਠੀਆਂ ਕਰੋ ਇੱਕ ਥਾਂ ਤੇ ਪਿੰਡ ਦੇ ਵਿੱਚ, ਔਰ ਉਹਦੇ ਵਿੱਚ ਫਿਰ ਜਿਹੜਾ ਕਾਨੂੰਨ ਦੀਆਂ ਕਾਪੀਆਂ ਫੂਕ ਦਿਓ। ਤੇ ਜਿੱਦਾਂ ਕਹਿੰਦੇ ਨਾ ਉਹ ਸਾਡੇ ਬੋਲੀ ਪੈਂਦੀ ਹੈ ਕਿ ਨਵੀਂ ਕੱਢ ਲਿਓ, ਲੋਕ ਰਾਜ ਆ ਤੇ Modi ਨੂੰ ਗਲੋਂ ਲਾਹ, ਇਹ ਬੋਲਿਓ ਯਾਰ ਕੀ, ਠੀਕ ਹੈ ਜੀ। ਤੇ ਵਧੀਆ ਸਲੋਗਨ ਦੇ ਦਿਓ ਬਾਈ। ਇਸ ਕਰਕੇ ਬੇਨਤੀ ਕਰਦੇ ਹਾਂ। ਤੀਸਰਾ 10 ਦਾ ਜਿਹੜਾ ਅਰਥੀ ਫੂਕ ਮੁਜ਼ਾਹਰਾ ਪੂਰੇ ਦੇਸ਼ ਭਰ ਦੇ ਵਿੱਚ, ਮੈਂ ਕਿਹਾ ਸੀ ਅੱਜ ਹੀ ਜਿੱਥੇ ਨਹੀਂ ਪਿੰਡਾਂ 'ਚ ਬਣੇ, ਜੇ ਨਹੀਂ ਪਿੰਡਾਂ 'ਚ ਬਣਾਏ ਅੱਜ ਤੱਕ Modi ਸਰਕਾਰ ਦੇ ਪੁਤਲੇ ਤਾਂ ਠੀਕ ਨਹੀਂ ਕਰ ਰਹੇ, ਹਰ ਪਿੰਡ 'ਚ ਪੁਤਲਾ ਬਣਾ ਕੇ ਵੀਡੀਓ ਵਾਇਰਲ ਕਰੋ, ਔਰ ਇੱਕ ਫਲੈਕਸੀਆਂ ਬਣਾਓ ਹਰ ਇੱਕ ਥਾਂ ਲੱਗੀਆਂ ਹੋਣ, ਔਰ ਸਾਰੇ ਪਿੰਡ ਨੂੰ ਕਹੋ ਵੀ ਇਹਨੂੰ ਵੇਖ ਕੇ ਜਾਓ, ਆਹੀ ਜ਼ਿੰਮੇਵਾਰ ਆ ਜਿਹੜਾ ਜਿਹੜਾ ਸਾਡੇ ਸਾਰੇ ਪ੍ਰੋਗਰਾਮ ਖਰਾਬ ਕਰ ਰਿਹਾ। ਔਰ 10 ਨੂੰ ਹਜ਼ਾਰ ਹਜ਼ਾਰ ਦਾ 13,000 ਪਿੰਡਾਂ ਦੇ ਵਿੱਚ, ਜੇ ਇੱਕ ਪਿੰਡ ਵਿੱਚ 1000 ਦਾ ਇਕੱਠ ਹੋਵੇ, ਦੱਸੋ ਕਿੰਨਾ ਇਕੱਠ ਹੋ ਜੂ? ਹਿੱਲ ਜੂਗੀ, ਜੜ੍ਹਾਂ ਹਿਲਾ ਦਿਆਂਗੇ, ਦੇਖ ਲਿਓ, ਹੈਂ ਚੰਗਿਆੜੇ ਨਿਕਲ ਜਾਣਗੇ। ਔਰ ਪੂਰੇ ਦੇਸ਼ ਵਿੱਚ ਹਰਿਆਣੇ ਵਾਲਿਆਂ ਨੂੰ ਬੇਨਤੀ ਆ, ਪੰਜਾਬੀ ਸਮਝਦੇ ਹੋ ਬਾਈ ਤੁਸੀਂ, ਆ ਹਰਿਆਣੇ ਦਾ ਸਾਰਾ ਹਰਿਆਣਾ ਬਾਹਰ ਨਿਕਲੇ ਬਈ 10 ਦੇ ਅਰਥੀ ਫੂਕ ਮੁਜ਼ਾਹਰੇ ਵਿੱਚ। ਰਾਜਸਥਾਨ ਵਾਲਿਆਂ ਨੂੰ ਬੇਨਤੀ, ਯੂਪੀ ਵਾਲਿਆਂ ਨੂੰ ਬੇਨਤੀ, ਦਿੱਲੀ ਵਾਲਿਆਂ ਨੂੰ ਬੇਨਤੀ ਆ, ਪੂਰੇ ਦੇਸ਼ ਭਰ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕਰੋੜਾਂ ਲੋਕਾਂ ਦੀ ਸ਼ਮੂਲੀਅਤ ਨਾਲ ਹੋਣੇ। ਜਿਹੜੇ ਕਹਿੰਦੇ Modi ਦਾ ਬੈਗ ਅਸੀਂ ਦੋਵੇਂ ਲਾ ਦਾਂਗੇ, ਬੈਗ ਡਬਲ ਡਬਲ ਲਗਾਵਾਂਗੇ, ਵੇਖੋ ਕਿੱਦਾਂ ਬੈਗ ਜਾਂਦਾ ਹੈਗਾ। ਆਖਰ ਦਿੱਲੀ ਦੀ ਸੱਤਾ ਦੀ ਜੰਗ ਚੱਲ ਰਹੀ ਹੈ ਇਸ ਵੇਲੇ। ਹਾਕਮ ਦਿੱਲੀ ਦੀ ਸੱਤਾ ਦੀ ਜੰਗ 'ਚ ਰੁੱਝੇ ਆ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਕਿਸੇ ਮਸਲਬ ਨਾਲ। ਦੂਸਰੀ ਬੇਨਤੀ, ਵੇਖਿਓ ਹੁਣ ਤੁਸੀਂ ਨਾਂ ਸੁਣ ਰਹੇ ਹੋਗੇ HMPV, ਇੱਕ ਵਾਇਰਸ ਹੈ, ਬੱਚਿਆਂ ਤੇ ਕਹਿ ਰਿਹਾ ਮਾਰ ਕਰ ਰਿਹਾ। ਪਹਿਲੇ ਅੰਦੋਲਨ ਦੇ ਵਿੱਚ ਵੀ ਕਰੋਨਾ ਸੀ, ਪਹਿਲੋਂ ਕਹਿੰਦੇ ਮੂੰਹ ਬੰਨ੍ਹ ਲਓ, ਫਿਰ ਜਦੋਂ ਅਸੀਂ ਜਿਨ੍ਹਾਂ ਦੀ ਇਮਿਊਨ ਸ਼ਕਤੀ ਤਗੜੀ ਸੀ, ਅਸੀਂ ਤਾਂ ਭਾਈ ਉੱਦਾਂ ਹੀ ਦਿੱਲੀ ਵਿੱਚ ਰਹੇ, ਕਰੋਨਾ ਨੇ ਕੁਝ ਨਹੀਂ ਕਿਹਾ। ਜਿਹੜੇ ਖੇਤੀ ਕਾਨੂੰਨਾਂ ਵਾਲਾ ਕਰੋਨਾ ਆਇਆ ਸੀ ਉਹਨੂੰ ਹੀ ਘਰ ਘੱਲ ਦਿੱਤਾ। ਠੀਕ ਹੈ ਜੀ। ਇਸ ਕਰਕੇ ਹਜੇ ਇਹ ਵਾਇਰਸ ਕੀ ਆ, ਕੀ ਇਹਦੀ ਪ੍ਰਸਥਿਤੀ, ਚਲੋ ਇਹ ਖੋਜ ਦਾ ਵਿਸ਼ਾ ਵਾ, ਪਰ ਸਾਨੂੰ ਲੱਗਦਾ ਵੀ ਫਾਰਮਾਸਿਊਟੀਕਲ ਕੰਪਨੀਆਂ ਜਿਹੜੀਆਂ ਪੂਰੀ ਦੁਨੀਆ ਦੇ ਵਿੱਚ ਮੈਡੀਕਲ ਸੇਵਾਵਾਂ ਦਿੰਦੀਆਂ ਨੇ, ਕੋਈ ਨਾ ਕੋਈ ਨਵੀਂ ਚੀਜ਼ ਤੇ ਆਉਣੀ ਚਾਹੀਦੀ ਆ। ਦੇਸ਼ ਭਰ ਵਿੱਚ ਅੰਦੋਲਨ ਖੜਾ ਹੋ ਰਿਹਾ, ਚੀਕਾਂ ਕਢਾਤੀਆਂ ਸੀ, ਕੋਈ ਨਾ ਕੋਈ ਚੀਜ਼ ਤਾਂ ਨਵੀਂ ਆਉਣੀ ਚਾਹੀਦੀ ਸੀ ਵੀ ਜਿਹਦੇ ਵੱਲ ਧਿਆਨ ਖਿੱਚਿਆ ਜਾਵੇ। ਬੇਸ਼ੱਕ ਆਪਣੀ ਸਿਹਤ ਦਾ ਖਿਆਲ ਰੱਖੋ, ਕੋਈ ਵੀ ਰਹੇ, ਅਸੀਂ ਉੱਤੇ ਕੋਈ ਕੰਟਰੋਵਰਸੀ ਨਹੀਂ ਕਰਦੀ, ਕੋਈ ਵਿਗਿਆਨਕ ਬਿਆਨ ਨਹੀਂ ਕਰ ਦਿੰਦੇ, ਨਾ ਦਾਅਵਾ ਕਰਦੇ ਆ, ਪਰ ਇਹਦੇ ਪਿੱਛੇ ਵੀ ਜਿਵੇਂ ਕਰੋਨਾ ਦੇ ਪਿੱਛੇ ਜੋ ਕੁਝ ਨਿਕਲ ਆਇਆ, ਇਹਦੇ ਪਿੱਛੇ ਵੀ ਕੁਛ ਨਾ ਕੁਛ ਨਿਕਲੂਗਾ ਜ਼ਰੂਰ। ਇਸ ਗੱਲ ਲਈ ਸੁਚੇਤ ਰਹਿਓ, ਸਿਆਣੇ ਹੋ ਕੇ ਰਹਿਓ। ਤੁਸੀਂ ਦੇਖਿਓ ਜਦੋਂ ਇਹ ਵਾਇਰਸ ਆਇਆ ਨਾ, ਉੱਦਾਂ ਤੇ ਖਬਰਾਂ ਸ਼ਾਂਤਮਈ ਪੜ੍ਹੀਆਂ ਜਾਂਦੀਆਂ ਸਾਡੇ, ਫਿਰ ਕਹੋ ਇਹ ਦੇਖੀਏ ਐ ਚਾਂਗਰਾ ਮਾਰਨਗੇ ਚੈਨਲ, ਇਹ ਬੱਚਾ ਜੋ ਗੱਲ। ਉਹ ਭਾਈ ਰੋਜ਼ ਦੇ 50 ਕਿਸਾਨ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਕਰਕੇ ਮਰਨ ਡਏ, ਕਿਹਨੂੰ ਖਿਆਲ ਆ? ਦੇਸ਼ ਦੀਆਂ ਸੜਕਾਂ ਹੀ ਹਜ਼ਾਰਾਂ ਬੰਦੇ ਰੋਜ਼ ਖਾ ਜਾਂਦੀਆਂ ਵਾ, ਉੱਤੇ ਕੋਈ ਖਿਆਲ ਨਹੀਂ ਹੈਗਾ। ਭੁੱਖਮਰੀ ਨਾਲ ਸਾਡੇ ਕਿੰਨੇ ਬੱਚੇ ਮਰ ਜਾਂਦੇ ਆ, ਉੱਤੇ ਕਿਸੇ ਨੂੰ ਖਿਆਲ ਨਹੀਂ। ਦਵਾਈਆਂ ਨਾ ਮਿਲਣ ਕਰਕੇ ਸਾਡੇ ਬੱਚੇ ਤੇ ਬਜ਼ੁਰਗ ਕਿੰਨੇ ਮਰ ਜਾਂਦੇ ਆ, ਉੱਤੇ ਕੋਈ ਹੋ ਹੱਲਾ ਨਹੀਂ ਹੁੰਦਾ ਹੈਗਾ। ਇਹ ਇੱਦਾਂ ਚੱਲਦਾ ਸਾਡੇ ਮੁਲਕ ਦੇ ਵਿੱਚ। ਇਸ ਕਰਕੇ ਭਰਾਓ ਅੰਦੋਲਨ ਜਿੱਤਾਂਗੇ, ਫਿਕਰ ਨਾ ਕਰਿਓ, ਅੰਦੋਲਨ ਜਿੱਤਾਂਗੇ, ਜਿੱਤ ਕੇ ਸਿਰੇ ਲੱਗੂਗਾ ਅੰਦੋਲਨ। ਸੋ ਇਸ ਕਰਕੇ ਆ ਬੈਠੇ ਤਰਨ ਤਾਰਨ ਦੀ ਬਾਈ ਡਿਊਟੀ ਆ, ਆ ਪਿੱਛੇ ਸਾਡੇ ਝੰਡੇ ਹੁੰਦੇ ਆ ਸਾਰੀਆਂ ਜਥੇਬੰਦੀਆਂ ਦੇ, ਆ ਸਟੇਜ ਹੁੰਦੀ ਆ ਇੱਥੇ ਰਾਖੀ।
ਤੁਸੀਂ ਸੁਣਿਆ ਸਰਵਣ ਸਿੰਘ ਪੰਧੇਰ, ਜਿਨ੍ਹਾਂ ਨੇ ਦੱਸਿਆ ਕਿ ਇਸ ਇਸ ਤਾਰੀਖ ਨੂੰ, ਇਸ ਇਸ ਦਿਨ ਨੂੰ ਅਸੀਂ ਆਹ ਆਹ ਪ੍ਰੋਗਰਾਮ ਕਰਾਂਗੇ। ਤੁਸੀਂ ਆਪਣੀ ਫੀਡਬੈਕ ਕਮੈਂਟ ਬਾਕਸ ਵਿੱਚ ਭੇਜੋ ਕਿ ਤੁਸੀਂ ਇਹਨਾਂ ਮਾਮਲਿਆਂ ਬਾਬਤ ਕੀ ਰਾਏ ਰੱਖਦੇ ਹੋ।